ਆਹੋ ਸਜਣ ਸੱਚਾ ਪਾਤਸ਼ਾਹ ਹੋ ਸਿਰ ਸਾਹਾਂ ਦੇ ਸਾਹ ਹੋ ਜਿਸ ਪਾਸ ਬਹਿਠਾਂ ਸੋਹਿਆ ਸਭ ਨਾ ਜਾਵੇ ਗੁਰ ਪ੍ਰਸਾਦਿ ਸ਼ਲੋਕ ਮਹੱਲਾ ਨਾਵਾਂ ਗੁਣ ਗੋਬਿੰਦ ਗਾਇਓ ਨਹੀਂ ਜਨਮ ਆਕਾਰਥ ਕੀਨ ਕਹੋ ਨਾਨਕ ਹਰਿ ਭਜ ਮਨਾ ਜੇ ਬਿਦਜਾਲੇ ਕੋ ਮੇ ਖ ਨਾ ਹੋਗੇ ਉਦਾਸ ਪਹੋ ਨਾਨਕ ਪਜ ਹਰ ਮਨਾ ਪਰ ਹੈ ਨ ਜਮ ਕੇ ਫਾਸ ਤਨ ਨ ਪਉ ਹੋ ਹੀ ਗਇਓ ਲਿਓ ਜਰਾ ਤਨ ਦੀਤ ਪਹੋ ਨਾਨਕ ਪਜ ਹਰ ਮਨਾ ਆਉਦ ਜਾਤ ਹੈ ਬੇਤਾ ਪਿਰਦ ਪਿਓ ਸੂਜੈ ਨਹੀਂ ਕਾਲ ਪਹੁੰਚਿਓ ਆਨ ਆਹੋ ਨਾਨਕ ਨਰਬਾਉ ਰੇ ਕਿਉ ਨ ਭਜੇ ਭਗਵਾਨ ਧਨ ਦਾ ਰਸੰਪਤ ਸਗਲ जिन्ने अपनी करमान इन में कछ संग नहीं नानक साच जान पद ते उदाहरण पै हरन हर अनाथ के नाथ कहो नानक दे जानी आ सदा तुम सथ अन धन जिग तूं कियो तासियो हुन की न कन बर अब कयूं ढोलत जी न धन सम ہر جگ نیکے تام نانک سن رے منا سمرت کا ہے نام ਨਾਨਕ ਸੁਨ ਰੇ ਮਨਾ ਜੇ ਸਿਮਰਤ ਗਤ ਹੋਏ ਜੇ ਸਿਮਰਤ ਗਤ ਪਾਈਐ ਤੇ ਭਜ ਰੇਤੇ ਨਰਚਿਓ ਜਨ ਹੋ ਚਤੁਰ ਸੁਜਾਨ ਜਹ ਤੇ ਉਪਜਿਓ ਨਾਨਕਾ ਲੇਨ ਤਹਿ ਮਾਨ ਘਟ ਘਟ ਮੈਂ ਹਰ ਜੂ ਬਸੈ ਕਹੇਓ ਪੁਕਾਰ ਸੋ ਨਾਨਕ ਤੇ ਭਜ ਮਨਾ ਭੌਨ ਦੇ ਉਤਰੇ ਪਾਰ ਸੁਖ ਦੁਖ ਜਿਹ ਪਰਸੈ ਨਹੀਂ ਲੋਭ ਮੋਹ ਅਬਮਾਨ ਸੋ ਨਾਨਕ ਸੁਨ ਰੇ ਮਨਾ सोमरत भॻवान उस्तत निंदियां नाहे जे कंचन लोह सुमान नानक सुन रे मना मुक ताहे त जान ताह त जान पैकू कौद न पैमानत नानक सुन र्नी ताह ब खान ਸੁਨ ਰੇ ਮਨਾ ਤੇ ਨਰ ਮਾਥੇ ਭਾਗ ਜਿਹ ਮਾਇਆ ਮਮਤਾਤ ਜੀ ਸਭ ਤੇ ਭਿਓ ਉਦਾਸ ਸੋ ਨਾਨਕ ਸੁਨ ਰੇ ਮਨਾ ਤੇ ਘਟ ਬ੍ਰਹਮਨ ਵਾਸ த்தாம் பச்சான்புத்தார மன சாச்சி மன துரமத்தின கல் மே நான பஜ சஃபல ਸੁਨੋ ਹਰ ਨਾਮ ਅਹੋ ਨਾਨਕ ਸੁਨ ਰੇ ਮਨਾ ਪਰ ਹੈ ਨ ਜਮ ਕੈ ਤਾਮ ਜੋ ਪ੍ਰਾਨੀ ਮਮਤਾ ਤਜੈ ਲੋਭ ਮੋਹ ਅਹੰਕਾਰ ਅਹੋ ਨਾਨਕ ਆਪਨ ਕਰੈ ਜੋ ਨਹੀਂ ਨਾਨਕ ਬਿਨ ਭਗਵਾਨ ਇਸ ਦਿਨ ਮਾਇਆ ਕਾਰਨੇ ਪ੍ਰਾਨੀ ਢੋਲਤ ਨੀਤ ਕੋਟਣ ਮੈਂ ਨਾਨਕ ਕਾਉ ਨਾਰਾਇਣ ਜੀ ਰਚਨਾ ਕੈ ਸੈ ਰਚ ਕਹੋ ਨਾਨਕ ਸੁਣ ਮੀਤ ਪ੍ਰਾਨੀ ਕਛੂ ਨ ਚੇਤਈ ਮਾਦ ਮਾਇਆ ਕੈ ਅੰਧ ਕਹੋ ਨਾਨਕ ਬਿਨ ਹਰ ਭਜਣਾ ਪਰ ਤਾ ਹੈ ਜਮ ਫੰਦਾ ਜੋ ਸੁਖ ਕੋ ਚਾਹੈ ਸਦਾ सरन राम की ले हानक सुन रना दुर्ल माणुख जे आया करण ताभी मूरख लोग जान नानक बिनार भॼन ਬਿਰਥਾ ਜਨਮ ਸ੍ਰਾਨ ਜੋ ਪ੍ਰਾਨੀ ਇਸ ਦਿਨ ਪਜੈ ਰੂਪ ਰਾਮ ਤੇਹ ਜਾਨ ਹਰ ਜਨ ਹਰ ਅੰਤਰ ਨਾਹਿ ਨਾਨਕ ਸੱਚੀ ਮਾਨ ਸਰਿਓ ਗੋਬਿੰਦ ਨਾਮ ਆਹ ਨਾਨਕ ਬਿਨ ਹਰ ਭਜਣਾ ਜੀਵਣ ਕਉਨੇ ਕਾਮ ਰਾਨੀ ਰਾਮ ਨਚੇ ਤਈ ਮਦਮਾਇਆ ਕੇ ਅੰਦ ਆਹ ਨਾਨਕ ਹਰ ਭਜਣ ਬਿਨਾ ਪਰਤ ਤਹੇ ਜਮ ਬੰਗਾ ਅੱਜ ਮਨਾ ਅੰਤ ਸਹਾਈ ਹੋਏ ਜਨਮ ਜਨਮ ਪਰ ਮਤ ਫਿਰਿਓ ਮਿਟਿਓ ਨਾ ਜਮ ਕੋ ਤ੍ਰਾਸ ਨਾਨਕ ਹਰ ਪੱਜ ਮਨਾ ਨਿਰਪੈ ਭਾਵੈ ਬਾਸ ਜਤਨ ਬਹੁਤ ਮੈਂ ਕਰ ਰਹਿਓ ਦੇਉ ਨਾ ਮਨ ਕੋ ਮਾਨ ਦਰਮਤ ਸੋ ਨਾਨਕ ਫਜਾ ਰੱਖ ਲੈ ਹੋ ਭਗਵਾਨ ਬਾਲ ਜੁਵਾਨੀ ਅਰ ਬਿਰਦ ਫੁਨ ਤੀਨ ਅਵਸਥਾ ਜਾਨ ਬੋ ਨਾਨਕ ਹਰ ਭਜਨ ਬਿਨ ਸਾਹਬੇ ਵਾਨ ਕਰਨੋ ਹਤੋ ਸੋਨਾ ਕੀਓ ਪਰ ਓ ਲੋਭ ਕੇ ਫੰਦ ਨਾਨਕ ਸਮੋਂ ਰਮ ਗਇਓ ਅਬ ਕਿਉ ਰੋਵਤ ਅੰਦਾ ਨਿਕਸਤ ਨਾਹ ਨਾਮੀਤ ਨਾਨਕ ਮੂਰਤ ਜਿ ਤਰਜਿਓ ਸਾਡਤ ਨਾਹ ਨਾ ਪੀਤ ਨਰ ਚਾਹਤ ਕਾਛਿਓ ਰ ਹਰ ਕੀਓ ਰ ਪਈ ਚਿਤ ਵਤ ਰਿਓ ਥੇਗਾ ਨਾਨਕ ਫਾਸ ਗੱਲ ਪਰ ਜਤਨ ਬਹੁਤ ਸੋਖ ਕੇ ਕੀਏ ਦੁੱਖ ਕੋ ਕਿਉਂ ਨਾ ਕੋਏ ਉਹ ਨਾਨਕ ਸੁਨ ਰੇ ਮਨਾ ਹਰ ਪਾਵੇ ਸੋ ਸਭ ਕੋ ਦਾ ਤਾਰਾਮ ਵਾਹ ਨਾਨਕ ਮਨ ਸਿਮਰਤੇ ਪੁਰਨ ਹੋਇ ਤਾਮ ਠੁਠੇ ਮਾਨ ਕਹਾ ਕਰੈ ਜਗ ਸੁਪਨੇ ਜਿਉ ਜਾਨ ਹੈ ਨ ਮੈਂ ਕਛਤੇ ਕਹੋ ਬਖਾਨ ਕਰ ਬਕਰਤ ਹੈ ਦੇਖ ਕੋ ਬਿਨ ਸੈ ਛਿਨ ਮੈਂ ਮੀਤ ਜਹ ਪ੍ਰਾਨੀ ਹਰ ਜਸ ਕਹੋ ਨਾਨਕ ਤੇ ਜਗ ਜੀਤ ਇਹ ਘਟ ਸਿਮਰਨ RAM ਕੋ ਸੋਨਰ ਮੁਖਤਾ ਜਾਨ ਇਹ ਨਾਰੇ ਆਰੇ ਅੰਤਰ ਨਹੀਂ ਨਾਨਕ ਸਾਚੀ ਵਾਣ ਇੱਕ ਭਗਤ ਪਦਵਾਨ ਜਿਹ ਪ੍ਰਾਨੀ ਕਹਿ ਨਾਹੀ ਮਨ ਜੈਸੇ ਸੁਬਰ ਸਵਾਨ ਨਾਨਕ ਮਾਨੋ ਤਾਹੇ ਤਨ ਸੁਆਮੀ ਕੋ ਗ੍ਰਹਿ ਜਿਉ ਸਦਾ ਸੁਆਨ ਤਜਤ ਨਹੀਂ ਨਿਤ ਨਾਨਕ ਏ ਵਿਧ ਹਰਿ ਪਜੋ ਇੱਕ ਮਨ ਹੋਇ ਇੱਕ ਚਿੱਤ ਨਾ ਮੈਂ ਤਰਹਿ ਗੁਮਾਨ ਨਾਨਕ ਨੇ ਫੜ ਜਾਤ ਤੇ ਜੋ ਕੁੰਚ ਰੇ ਸੁਨਾਨ ਸੇਰ ਕੰਪਿਓ ਪਾਗ ਡਗ ਮਗੈ ਨੈਣ ਜੋਤ ਤੇ ਹੀ ਨਾਹੋ ਬੇਦੱ ਪਾਏ ਤਉ ਨ ਹਰ ਰਸ ਲੈ ਨਜ ਕਰ ਦੇਖੋ ਜਗਤ ਮੈਂ ਕੋ ਖਾਹੂ ਕੋ ਨਾ ਹੈ ਨਾਨਕ ਥੇਰ ਹਰ ਭਗਤ ਹੈ ਅਬ ਢੂਠ ਹੈ ਜਾਨ ਲੈ ਹੋਰੇ न सुपणे जो संसार ਰੋ ਆਜ ਕੇ ਕਾਲ ਨਾਨਕ ਹਰ ਗੁਣ ਗਾਏ ਲੈ ਸਾਡ ਸਗਲ ਜਨ ਜਿਉ ਹੋ ਸਹਾਰੇ ਬਲ ਹੁਆ ਬੰਦਨ ਛੁੱਟੇ ਸਭ ਕਿਛ ਹੋ ਤਿਉ ਪਾਏ ਨਾਨਕ ਸਭ ਕਿਛ ਤੁਮਰੇ ਹੱਥ ਮੈਂ ਤੁਮ ਹੀ ਹੋ ਤਸਹਾਰੇ ਸਖਾ ਸਭ ਤਜ ਗਏ ਕੋਉ ਨਾ ਨਿਭੇ ਕੋ ਸਾਥ ਆਹੋ ਨਾਨਕ ਐ ਬੇਪਤ ਮਨ ਸੰਕਟ ਮਟੇ ਦਰਸ ਤਹਾਰੋ ਸਤ ਹਾਰੋ ਏ ਮਨ ਦਾਵਣੀ ਮਹੱਲਾ ਪੰਜਵਾ ਥਾਲ ਵਿੱਚ ਤੈਨ ਵਸ ਤੂੰ ਪਈਓ ਫਤ ਸੰਤੋਖ ਵਿਚਾਰੋ ਜਿਸ ਕਾ ਪੈਓ ਜਿਸ ਕਾ ਸਭਸ ਅਦਾਰੋ ਜੇ ਕੋ ਖਾਵੇ ਦੇ ਕੋ ਢੁੰਚੈ ਇਸ ਕਾ ਹੋਏ ਉਦਾਰੋ ਏਹ ਵਸਤ ਤ ਜੀ ਨਹ ਜਾਈ ਨਤ ਨਤ ਰੱਖ ਵਰਤਾਰੋ ਕਮ ਸੰਸਾਰ ਨ ਲਗ ਤਰੀਏ ਸਬ ਨਾਨਕ ਬ੍ਰਹਮ ਪਸਾਰੋ ਸਾ ਲੋਪ ਮਹੱਲਾ ਪੰਜਵਾ ਤੇਰਾ ਕੀਤਾ ਜਤੋ ਨਹੀਂ ਮੈਂ ਨੋ ਜੋਗ ਕਿਤੋਈ ਮੈਂ ਨਿਰਗੁਣ ਆਰੇ ਕੋ ਗੁਣ ਨਹੀਂ ਆਪੇ ਦਰਸ ਪਇਓਈ ਸਤਿਗੁਰ ਸਜਣ ਮਿਲੇ ਆ ਨਾਨਕ ਨਾਮ ਮਿਲੇ ਤਾਂ ਜੀਵਾ ਤਨ ਮਨ ਥਿਵੇ ਹਰੇ ਆ ਸਰਸਪਿਆ ਮਹਿਰਾਮਤ ਹੋਈ ਸਤਿਗੁਰ ਸਜਣ ਮਿਲੇ